ਕਿੱਥੇ ਚੱਲੇ ਆਪਾਂ?
Rock your life with MG.
ਪਤਾ ਹੀ ਨਹੀਂ ਹਾਲੇ।
ਅਹ, ਤੈਨੂੰ ਪਤਾ?
23.2.
ਮੈਨੂੰ ਸੀਟ ਖੋਲਣ ਦਾ ਨਹੀਂ ਪਤਾ ਲੱਗਣ ਡਿਆ ਗਾੜੀ ਸਿੱਕੂ ਪਾ ਲੱਗਣਾ।
ਚਲੋ।
ਚਲੋ ਚਲਤੇ ਚਲੋ।
ਨਹੀਂ ਚਲਤੀ ਫਿਰ ਉੜਤੀ ਫਿਰ ਮਸਤ ਗਗਨ ਮੈਂ।
ਮਸਤ ਗਗਨ ਮੇ
ਗੁਰੂ ਆਈ ਕਿੰਨੀ ਸ਼ੈਤਾਨੀ ਕਰਦੇ
ਅਬ ਮੈਂ ਆਇਆ ਮੈਂ ਹੂੰ ਡੋਨ ਮੈਂ ਹੂੰ ਡੋਨ।
ਲੈ ਵੀ ਚੱਲ ਪਏ ਹੁਣ ਆਪਾਂ ਵਾਹਿਗੁਰੂ ਦਾ ਨਾਮ ਲੈ ਕੇ ਕੰਮ ਚੱਲੇ ਆ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਚੱਲ ਪਏ ਆ ਬਾਜ਼ਾਰ ਥੋੜਾ ਕੰਮ ਆ। ਮੁੱਕ ਦੀ ਗੱਲ ਦੱਸ ਦਿੰਦੇ ਆ ਐਲਸੀਡੀ ਦੇਖਣ ਵਾਸਤੇ ਚੱਲੇ ਆ ਜੇ ਪਸੰਦ ਆ ਗਈ ਤੇ ਫਿਰ ਲੈ ਆਵਾਂਗੇ ਜੇ ਨਾ ਪਸੰਦ ਆਈ ਤੇ ਫਿਰ ਟੰਡ ਮਿੰਡੇ ਘਰ ਨੂੰ ਆ 17 ਪ੍ਰੋ ਸਹੀ ਗੱਲ ਸਹੀ ਗੱਲ।
ਨਹੀਂ 17 ਪ੍ਰੋ ਲੈਣ ਚੱਲੇ ਐਲਸੀਡੀ ਲੈਣ ਜਾਣੀ
ਉਹ ਮੈਂ ਕਿਹਾ ਲੈ ਆਈ ਆਈਏ ਵੀ ਪੈਸੇ ਬੜੇ ਆ ਗਏ ਆ ਗੇਮ ਤੋਂ।
ਲੈ ਆਈਏ ਗੇਮ ਤੋਂ ਬਹੁਤ ਜ਼ਿਆਦਾ ਪੈਸੇ ਆਏ ਕਰੋ ਲੈਂਟਰ ਪਾਓ। ਹਜੇ ਮੇਰੀਆਂ ਟੀਨਾਂ ਹੀ ਆ ਕਿਉਂਕਿ ਮੈਂ ਬੈਟ ਲਾਉਣ ਜੋਗੇ 100 ਰੁਪਿਆ ਨਹੀਂ ਮੈਨੂੰ ਮਿਲਣ ਡਿਆ ਕਿਤੋਂ। ਤੇ ਇਸ ਕਰਕੇ ਜਿੰਨਾ ਕੁ 100 ਰੁਪਿਆ ਹੈਗਾ ਤੇ ਬਿੱਟਾਂ ਲਾਓ ਭਰਾ ਮੇਰਾ।
ਸਹੀ ਗੱਲ ਜ਼ਿਆਦਾ ਤੇ ਜ਼ਿਆਦਾ ਲਾਓ।
ਤੇ ਵੀ- ਨਹੀਂ ਉਹ ਮੈਨੂੰ ਨਹੀਂ ਪਤਾ ਤੂੰ ਐਡ ਕਰੇਂਗਾ ਮੈਂ ਥੋੜੀ ਕਰਨਾ।
ਸਾਰੇ ਮੇਰੇ ਵੀਰ ਤੇ ਭੈਣ ਜੀਆਂ ਨੂੰ ਬੇਨਤੀ ਆ ਕਿ ਜਿਹੜੀ ਦੁਕਾਨ ਤੇ ਮੈਂ ਚੱਲਿਆ ਵਾਂ ਇਹ ਤੋਂ ਸਾਰੇ
ਆ ਬਚਾਓ ਨਾ ਸਾਨੂੰ ਬਚਾਓ ਨਾ ਲੱਤਾਂ ਬਚਾਓ ਇਹੀ ਬੇਨਤੀ ਆ ਬਸ।
ਵੀ ਐਲਸੀਡੀ ਇੱਥੋਂ ਲਓ ਸਾਰੇ ਜਣੇ ਜੇ ਦੁਕਾਨ ਖੁੱਲੀ ਹੋਊਗੀ ਤਾਂ। ਆ ਜਾਓ।
ਆ ਪੇਟੀਆਂ ਦੀ ਦੁਕਾਨ ਤੋਂ ਲੈ ਲਿਓ ਇੱਥੋਂ ਵਧੀਆ ਤੁਹਾਨੂੰ ਵਧੀਆ ਫਰੇਮ ਮਿਲੂਗਾ। ਭੁੰਜੇ ਸੁੱਟ ਕੇ ਵੇਖੋ ਚਿੱਪ ਤੱਕ ਨਹੀਂ ਪੈਣਾ।
ਆ ਹਾਂ ਚੱਲ ਪਏ ਆ ਕਿ ਕਿ ਕਿ- ਕਿੰਨੇ ਕਿੰਨੇ ਉਹ ਲਿਆਉਣੀ ਆ ਇਹ ਇੰਚ ਦੀ?
ਪੈਨਲ
ਹੈ? ਵੇਖ ਲੈ ਮਤਲਬ ਤੂੰ ਅੰਦਾਜ਼ੇ ਤੂੰ ਅੰਦਾਜ਼ੇ ਜਿਹੇ ਨਾ ਕਹਿ ਦੇਣਾ ਮੇਰੇ ਹਾਈਟ ਦੀ ਲਾ ਦੂੰ।
ਏਡੀ ਕਿ ਲੈ ਆਏ ਨਹੀਂ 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 ਏਡੀ ਕਿ ਲੈ ਆਓ ਕਿ ਬੈੱਡ ਤੇ ਉਹ ਰੱਖਣੀ ਪਵੇ ਆ ਭੁੰਜੇ ਪਈਏ।
ਆਹੋ, ਸਹੀ ਗੱਲ ਸਹੀ ਗੱਲ ਸਹੀ ਗੱਲ। ਭਾਜੀ ਨੇ ਕਹੋ ਨਾ ਜਾਵੇ ਵੀ ਤੁਹਾਡੀ ਗਿਫਟ ਲੈਣ ਆ ਗਿਆ ਮੈਂ ਕਿਹਾ ਭਾਜੀ ਮੇਰਾ ਰਹਿ ਗਿਆ ਮੈਂ ਤਾਂ ਆਇਆ।
ਮੈਂ ਕਹਿਣਾ ਭਾਜੀ ਮੋਗੇ ਮੈਂ ਕਹਿਣਾ ਭਾਈ ਸੋਚ ਗਿਫਟ ਕਰ ਦਿੰਦਾ ਮਸ਼ੀਨ ਦਾ ਲਾ ਕੇ ਘਰੇ ਪਾ ਲਿਓ
ਆਹੋ। ਮੈਂ ਅੱਗੇ ਭਾਜੀ ਨੇ ਕਹਿਣਾ। ਕੀ ਲੈਣਾ ਹੈ
ਨਹੀਂ ਹਨਾ
ਕਿਆ ਵੱਡੀਆਂ ਹੀ ਆ ਵੱਡੀਆਂ ਹੀ ਆ
ਆ ਵੱਡੀਆਂ ਹੋਰ ਕਿਹੜੀ ਲੈਣੀ ਆ ਇਹ ਤੋਂ ਵੱਡੀ ਕਿਹੜੀ ਲੈਣੀ ਹੋਰ? ਹੈ? ਚੱਲ ਵੀ ਪਸੰਦ ਕਰਦੇ ਹੁਣ। ਆਈ ਆਈ ਲੱਗੀ। ਲੈ ਵੀ ਆ ਚੱਕਰ ਜਿਹੜੀਆਂ ਸਾਰੀਆਂ ਬੰਬ।
ਕੀ ਵੇ ਮਾਰਨ ਦੀ ਮਾਂ
ਹੈ
ਹਾਂ ਇਹ ਵੀ ਆ।
ਆ ਵਧੀਆ ਸਾਰੀਆਂ ਵਧੀਆ ਆ ਇਹ 75 ਠੀਕ ਆ ਆ ਲਾ ਦੇ ਦਾਦੇ ਵਾਲੇ ਕਮਰੇ 'ਚ ਲਾ ਦੋ ਚੁੱਪ ਕਰਕੇ ਆ ਆ ਲਾ ਦੋ ਮੂਵੀਆਂ ਮਾਵੀਆਂ ਵੇਖਿਆ ਕਰਾਂਗੇ ਰਮਾਨ ਆ ਲਾ ਲੈਂਦੇ ਮੰਮੀ ਹੋਣਾ ਦੇ ਕਮਰੇ 'ਚ।
ਇਹ ਕੀ
ਵੱਡੀ। ਵੇਖ ਲਾ ਨ- ਨਜ਼ਾਰੇ ਵੱਜਣੇ ਸਲਮਾ ਸਲਮਾ ਜਾਇਆ ਨਹੀਂ ਕਰਨਾ ਤੇ ਪ੍ਰੇਮ ਨਗਰ ਸਾਰਾ ਇੱਥੇ ਮੂਵੀ ਵੇਖਿਆ ਕਰੂ।
ਏਡੀ ਏਡੀ ਏਡੀ
ਹੈਂ। ਭਾਜੀ ਇਹ ਇਹ ਕਿੰਨਾ ਹੈ ਆਹ ਵਾਲੀ?
ਇਹ ਵੀ 65 ਆ
ਇਹ ਉਹਦੇ ਨਾਲ ਦੀ ਆ?
ਉਹ 75 ਆ 65 ਦੇ ਵਿੱਚ ਆ ਏਸਰ ਆ ਸੈਮਸੰਗ ਆ ਤੇ LG ਆ ਤਿੰਨ ਬ੍ਰਾਂਡ ਆ।
ਅੱਛਾ 75 ਆ 65 ਆ। ਵੈਸੇ ਬੜੀ ਹੈ ਯਾਰ। ਅੱਛਾ ਅੱਛਾ। ਐਲ ਜੀ ਐਲ ਜੀ ਐਲ ਜੀ ਭਾਜੀ ਬ੍ਰਾਂਡ ਠੀਕ ਹੈ ਵੈਸੇ ਹਮ,
ਮੈਂ ਤੁਹਾਨੂੰ ਨਹੀਂ ਰਿਕਮੈਂਡ ਕਰਾਂਗਾ ਇੰਨੇ ਪੈਸੇ ਖਰਚਣ ਲਈ।
ਭਾਜੀ ਉਹ- ਉਹਦਾ ਕੀ ਪ੍ਰਾਈਸ ਆ ਵੈਸੇ 75 ਦਾ?
ਉਹ ਭਾਜੀ 84500 ਰੁਪਏ ਦੀ।
ਇਹਦੀ ਬਣਦੀ ਗੱਲ ਵੈਸੇ ਦੀ।
84500 ਦਾ ਲੈ ਲੈਣੀ ਯਾਰ ਮੈਂ ਇੰਨਾ ਜ਼ਿਆਦਾ ਨਹੀਂ।
ਹਾਂ।
ਇੱਧਰ ਬੈਕ ਸਾਈਡ
ਰੋੜ ਨਹੀਂ ਮਾਰਦਾ ਮਾਲਕ ਨੇ ਮਹਾਰਾਜ ਨੇ ਬੜਾ ਕੁਛ ਦਿੱਤਾ ਤੇ ਐਵੇਂ ਕੋਈ ਘਰ ਆਉਣਾ ਹੈ। ਲੈ ਲੈ ਇਹ ਆ ਵੀ ਭਾਜੀ ਨੇ ਮੇਰੇ ਨਾਲ ਇੱਕ ਅੱਧੀ ਕਿਸ਼ਤ ਕਰ
ਆਹੋ। ਲੈ ਵੀ ਕੁਆਲਿਟੀ ਚੈੱਕ ਕਰਨ ਲੱਗੇ ਕਿੱਦਾਂ ਦੀ ਇਹਦੀ।
बस अपना काम कर रही है। हम अपना।
निकल जाएंगी तो इनको ढूंढना। पापा के परफेक्ट गिफ्ट सारेगामा कारवां।
ਕੁਆਲਿਟੀ ਵਧਾ
ਔਰ ਇਹਦਾ ਪ੍ਰੋਸੈਸਰ ਬਹੁਤ ਫਾਸਟ
ਕੁਆਲਿਟੀ ਘੈਂਟ ਕਿ ਨਹੀਂ ਨਹੀਂ ਲੋਕ ਬਣਾ ਪਲ ਖੜੇ ਉਦੋਂ ਉੱਥੇ ਤਿਆਰ ਹੋਣ ਡੇ ਭਾਜੀ
ਘੈਂਟ ਘੈਂਟ। ਲੈ ਵੀ ਹੁਣ ਆਹ ਵਾਲੀ ਐਲਸੀਡੀ ਕਰਕੇ ਮੈਨੇ ਚੈੱਕ।
ਲੈ ਬਾਪੂ ਨੂੰ ਨਹੀਂ ਪਤਾ ਹੈਗਾ ਐਲਸੀਡੀ ਲੈਣੀ ਮਾਤਾ ਨੂੰ ਪਤਾ ਆ। ਤੇ ਮਾਤਾ ਨੇ ਸ਼ਾਇਦ ਦੱਸਤਾ ਹੋਊਗਾ ਬਾਪੂ ਨੂੰ। ਤੇ ਸੋ ਐਲਸੀਡੀ ਆਪਾਂ ਲੈ ਲਈ ਆ। ਸੰ- ਸੰਦੀਪ ਦੀ ਜ਼ਬਾਨ ਤੇ ਫੁੱਲ ਚੜਾ ਦੇਣਾ ਮੈਂ ਲੈ ਵੀ ਇਹ ਗੱਲ ਉਹ ਮੰਨੇ ਚਾਹੇ ਨਾ ਮੰਨੇ। ਐ ਗੱਡੀ ਲਿਆਣ ਇੱਥੋਂ ਗੱਡੀ ਲੈ ਕੇ ਨਾ ਹੁਣ। ਤੇ ਮੈਂ ਉੱਥੇ ਦੁਕਾਨ ਦੇ ਲਾਗੇ ਲੈ ਜਾਵੀਂ ਫਿਰ ਮਗਰ ਰੱਖਾਂਗਾ ਨਾ। ਐਲਸੀਡੀ ਰੱਖਾਂਗੇ ਮਗਰੇ ਫਿਰ। ਚੱਲ ਵੀ ਸ਼ੇਰਾ ਧੰਨ ਗੁਰੂ ਰਾਮਦਾਸ ਮਹਾਰਾਜ ਕਰਿਓ ਕਿਰਪਾ। ਮ- ਗੁਰੂ ਮਹਾਰਾਜ ਦਾ ਨਾਮ ਲੈਣਾ ਜ਼ਰੂਰੀ ਹੈ ਭਾਈ। ਜਿਹਦੇ ਸਿਰ ਤੇ ਮਤਲਬ ਸਭ ਕੁਝ ਲਈ ਜਾਂਦੇ ਆ ਮਾਲਕ ਦੇ ਸਿਰ ਤੇ। ਲੈ ਵੀ ਨਜ਼ਾਰੇ ਵੱਜ ਗਏ। ਆਉਂਦਾ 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 ਆਉਂਦਾ। ਲੈ ਵੀ ਸ਼ੇਰਾ ਬਸ ਠੀਕ ਹੈ, ਧਿਆਨ ਨਾਲ ਧਿਆਨ ਨਾਲ ਓਕੇ ਉਹਨੂੰ ਉਹਨੂੰ ਫੜ ਉਹਨੂੰ ਉਹਨੂੰ ਸਿੱਧਾ ਕਰ ਉਹਨੂੰ ਹਾਂ ਕੱਢ ਦੇ ਬਾਹਰ ਚੱਲ। ਇਹਨਾਂ ਨੂੰ ਵੇਚ ਜੱਸੀ ਓਏ ਓਕੇ ਹੋ ਗਿਆ ਕੰਮ। ਬਸ ਠੀਕ ਹੈ
ਪਤਾ 2 ਸਾਲ ਗਾਰੰਟੀ ਇਹਦੀ ਆ।
ਲੈ ਵੀ ਇੱਕ
ਪਤਲਾ ਕੱਪੜਾ ਇਹਦੇ ਛੇਕਾ ਬਹੁਤ ਘਟਾ ਲਿਆ ਕਰੋ ਮੋਟਾ ਇਹਦਾ ਵਧਾ ਲਿਆ ਕਰੋ ਬਸ।
ਗੱਡੀ ਦੇ ਵਿੱਚ ਰੱਖ ਲਈ ਹੁਣ ਹੁਣ ਚੱਲੇ ਆ। ਓਕੇ ਜੀ ਮਿਹਰਬਾਨੀ ਜੀ। ਇਹ ਕਰਦੀ ਤੇਰੀ
ਆਦੇ ਮੈਨੂੰ ਨੂੰ ਵੇਚ ਕੇ ਦਵਾਈਆਂ ਤੇ ਲਿਆਵਾਂ।
ਆ ਹੁਣ ਕਾ ਪੈਰਾਸੀਟਾਮੋਲ ਦੇ ਪੱਤੇ ਪਾ ਲੈ ਵਿੱਚ ਡਾਕਟਰ ਨੂੰ ਕਹਿ। ਹੈਂ? ਚੱਲ।
ਲਈ ਉਹੀ ਗੱਲ ਫੁੱਦੂ ਡਰਾਈਵਰੀ ਉਧਰੋਂ।
ਚੱਲ ਖਿੱਚ ਖਿੱਚੀ ਜਾ ਭਰਾ।
ਉਧਰੋਂ ਪਹਿਲਾਂ ਭਰਾਵਾ ਧਿਆਨ ਪਾ।
ਉਹ ਖਿੱਚੀ ਜਾ ਯਾਰ।
ਸਿੱਧਾ ਕਲਿੱਕ ਪਾਣਾ ਨਾ ਨਾ ਹੋਵੇ।
ਐਨ ਹੋ ਜਾ ਐਨ ਹੋ ਜਾ ਇੱਧਰ ਮੈਨੂੰ ਮੈਨੂੰ ਵੜਨ ਦੇ ਇਹਨੂੰ ਘੁੰਮ ਜਾ ਹੋਰ ਨਹੀਂ ਡਿੱਗਦੀ ਯਾਰ ਆਉਣ ਦੇ ਮੇਰੇ ਅੰਦਰ
ਉਧਰ ਨੂੰ ਨਾ ਉਧਰ ਨੂੰ ਹਾਂ ਪਹਿਲਾਂ ਨੂੰ। ਭਰਾਵਾ ਡਰ ਹੀ ਆ। ਬਾਅਦ ਮੇਰੇ ਪੱਲੇ ਪਾ ਲਈ ਮੇਰੇ ਕੋਲ ਟੀਨਾ ਵੇਚ ਕੇ ਨਹੀਂ ਰਾਈ ਪੂਰੀ ਹੋਣੀ।
ਰੁਕ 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 ਇੱਕ ਮਿੰਟ ਹੋ ਸਕਦਾ ਉਹ ਨਾਲੇ ਨਹੀਂ ਉੱਤੋਂ ਪਰੀਆਂ ਗੱਡੀ ਲੋਕ ਕਰ ਬਹੁ
ਵੱਡੇ ਪਰ ਦਾਦਾ ਤੇ ਇੱਥੇ ਘਰੇ ਮਰ ਗਿਆ ਸੀ ਤੇ। ਕਹਿੰਦਾ ਵੱਡੇ ਬਰੇ ਜਿੱਥੇ।
ਲਾਈਟ ਜੀ
ਲੈ ਦਿਆ ਪਤਾ ਨਹੀਂ ਪਤਾ ਨਹੀਂ ਪਤਾ ਨਹੀਂ
ਪਤਾ ਨਹੀਂ ਪਤਾ ਨਹੀਂ ਚੁੱਕ ਲਾ ਤਾਂ ਚੁੱਕ ਤਾਂ ਤਾਂ ਸਿੱਧਾ ਉਧਰ ਕਮਰੇ 'ਚ ਲੈ ਗਈ ਤਾਂ ਚੁੱਕ ਤਾਂ ਤਾਂ ਤਾਂ
ਚੱਲ ਮੈਂ ਸੰਦੀਪ ਨਾਲ ਅੱਗੇ ਰਹਾਂ ਪਤਾ ਨਹੀਂ ਕੀ ਆ
ਟੇਢੀ ਕਰ ਉਧਰ ਹੱਥ ਪਾਣਾ ਇਧਰ ਹੱਥ ਪਾ।
ਆ ਗਿਆ।
ਲੈ।
ਸਮਾਨ ਚੁੱਕੋ ਚਾਚੀ ਪਹਿਲਾਂ ਬੈੱਡ ਤੋਂ।
ਭਰਾਵਾ ਜਗ੍ਹਾ ਹੀ ਨਹੀਂ ਗੀ।
ਚੁੱਕੇ ਤੇ ਰੱਖ ਦੇ ਰੱਖ ਦੇ ਇਹਨੂੰ ਕਰੀ ਜਾ ਕਰੀ ਜਾ ਮੋਬਾਈਲ ਇਦਾਂ ਰੱਖ ਮੋਬਾਈਲ ਨੂੰ ਧੂਦੇ ਨਾਲ ਹੀ ਗੱਲ ਉੱਤੇ ਨਾ ਰੱਖ ਮੋਬਾਈਲ ਦੇ ਦਿਮਾਗ ਦਾ ਮੋਟਿਆ ਇੱਦਾਂ ਥਾਂ ਰੱਖ ਥੱਲੇ ਰੱਖ ਥਾਂ ਧੱਕੀ ਜਗ੍ਹਾ ਉਹਨੇ
ਹੁਣ ਮੈਂ ਕਰਨ ਤੇ ਡਿਆ ਵਾਂ ਆਪਣੇ
ਚੱਲ ਕੋਈ ਨਹੀਂ ਰੱਖੀ ਵੀ ਜਾਊਗੀ ਤੇ।
ਨਾਲ ਲਾ ਕੇ ਨਾ ਧੱਕਦਾ ਨੂੰ ਗਾਂ ਚੱਲ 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 ਆ ਵੇ ਇਦਾਂ ਉੱਥੇ
ਕਦਾ ਠਾਂ ਹੋ ਜਾਂਦਾ ਈ ਉਹ ਮੈਂ ਕਰਾਂ।
ਇਹ ਕੀ ਹੈ?
ਹੋ ਗਏ ਐਲਸੀਡੀ ਲਿਆਂਦੀ।
ਵੱਡੀ ਵੱਡੀ
ਇਹਦੇ ਚ ਨਾ YouTube ਬੰਦ ਹੋ ਗਿਆ ਵੇ ਉਹ ਅਪਡੇਟ ਨਹੀਂ ਨਾ ਹੁੰਦੀਆਂ ਵੀ ਹੁਣ। ਉਹ ਤੁਹਾਡੇ ਵਾਲੀ ਚ ਵੀ ਜਦੋਂ 5 ਸਾਲ ਹੋ ਗਈ ਨਾ 5-6 ਸਾਲ ਹੋ ਗਈ ਬੰਦ ਫਿਰ ਨਹੀਂ ਚੱਲਣਾ ਸੀ YouTube ਬੰਦ ਹੋ ਜਾਣਾ ਆਹ ਨਵੇਂ ਮਾਡਲ ਦੀ ਲਿਆਂਦੀ।
ਇਹ ਬਹੁਤ ਮਹਿੰਗੀ ਹੈ ਯਾਰ।
ਚਾਚੇ ਨਾਲ ਕਹਿੰਦੇ ਚਾਚੇ ਨਾਲ ਗੱਲ ਕਰਾਇਓ ਕਹਿੰਦੇ
ਕਿਹੜਾ ਚਾਚਾ ਹੈਲੋ
ਕੋਈ ਨਹੀਂ ਠੀਕ ਹੈ।
ਠੀਕ ਠਾਕ ਜੀ, ਤੁਸੀਂ ਸੁਣਾਓ
ਬੜੀ ਵੱਡੀ ਹੈ ਨਾ
ਹੂੰ। ਰੀਲ ਤੇ ਬਣਾ ਦੇ ਮੰਮੀ ਦੀ ਰੀਲ।
ਪੁਰਾਣੀ ਚੀਜ਼ ਹੀ ਉਹ।
ਉਹ ਨਹੀਂ ਸਵੇਰੇ ਤੇ ਸੌਣਾ ਵਾ ਰੱਖਾਂ
ਵਧੀਆ ਆਹ ਵੱਡੀ ਆ
ਠੀਕ ਹੈ। ਬੜੀ ਵੱਡੀ ਆ ਸਾਰੀ ਵੱਡੀ ਆ, ਇੱਥੋਂ ਲੈ ਕੇ ਲੱਗਣੀ ਆ ਇੱਥੋਂ ਲੈ ਕੇ ਨਾ ਤੇ ਇੱਥੇ ਤੱਕ ਆ ਜਾਣੀ ਇੱਥੇ ਤੱਕ।
ਠੀਕ ਆ।
ਅੱਛਾ ਤੇ ਸੋਚ।
ਸੋਚਿਆ ਵੀ ਇੱਥੇ ਲੱਗੂਗਾ।
ਪਿੱਛੇ ਹੀ ਲਾ ਬਹਿ ਜਾ
ਪਿੱਛੇ ਪਿੱਛੇ ਬਹਿ ਜੂ ਹੋਰ ਕੀ ਦਾ ਪਰ ਇੱਕ ਗੱਲ ਆ ਸੱਚ ਸਿੰਘ ਸੰਦੀਪ ਸੋਚ ਪ੍ਰੈਸ ਕਰਨ ਵਾਸਤੇ ਕਿੱਥੇ ਕਰਿਆ ਕਰਨਾ ਪ੍ਰੈਸ ਪ੍ਰੂਸ ਕਰਨ ਵਾਸਤੇ ਸੋਚ ਹੁਣ।
ਥੋੜਾ ਗੈਪ ਰਹਿਣਾ ਹੀ ਓਦਾਂ ਹੀ ਵਾਂਗੂ ਹੀ ਜਿਸ ਤਰ੍ਹਾਂ। ਥੋੜਾ ਨੀਵਾਂ ਲਾ ਲਿਓ।
ਓਏ
ਹਨਾ?
ਨਹੀਂ ਉਹ ਇਨਵੇਟਰ ਤੇ।
ਉਹ ਕੀ ਆ
ਉਹ ਇਨਵੇਟਰ ਤੇ ਉਹ ਨਹੀਂ ਲੱਗਦਾ ਵਲੌਗ
ਹੂੰ ਵੇਟ।
ਐਕਸਟੈਂਸ਼ਨ ਕੋਡ
ਬਣਾ ਦੇ ਹੁਣ ਭਾਵੇਂ।
ਸੁੱਖ ਡਿਆਉਣੀ ਹੋਵੇ ਮੇਰੇ ਪੁੱਤ ਨੂੰ ਤੇ ਮੇਰੇ ਨਾਲ ਹੁਣ ਹਾਂ
ਹਾਂ
ਤੇਲ ਸਗੋਂ ਚੋਇਆ ਹੀ ਨਹੀਂ ਤੁਸੀਂ ਬਾਹਰ ਹੀ ਨਹੀਂ ਆਏ।
ਲਟਕੋ
ਹਾਂ ਉਹ ਯਾਰ ਮੈਂ ਤਾਂ ਨਹੀਂ ਦੱਸਿਆ ਵੀ ਮੈਂ ਕਿਹਾ ਚੱਲ ਸਰਪ੍ਰਾਈਜ਼ ਦਿੰਦਾ ਉਹਦਾ ਤੈਨੂੰ
ਤੁਸੀਂ ਦੱਸਿਆ ਹੀ ਨੀ ਮੈਨੂੰ ਤੇ
ਆ ਮੂੰਹ ਵੱਜ ਜਾਣਾ
ਮਾੜਾ ਜਿਹਾ ਦੱਸ ਕੇ ਤੇ ਗਿਆ ਵੀ ਮੈਂ ਚੱਲਿਆ ਲੈ ਵੇਖਣ ਚੱਲਿਆ ਵਾਂ। ਫਿਰ ਦਿਲ ਕਰ ਗਿਆ।
ਵੇਖਣ ਚੱਲੇ ਆਖਿਆ ਨੀ ਨਾ ਤੇ ਮੈਂ ਕਿਹਾ ਚਲੋ ਅੱਗੇ ਕਿੱਦਾਂ ਲਿਆਉਣੀ ਕਿ ਨਹੀਂ ਲਿਆਉਣੀ ਤੇ ਮੈਂ ਤੇਲ ਚੋ ਲੈਣਾ ਸੀ।
ਮੂੰਹ ਵੱਜ ਜਾਂਦੀ ਹੈ ਸੂਈ ਵੇ ਵਿੱਚ ਤਿੱਖੀ ਆ ਹੁਣ ਹੱਥ ਕਾ
ਚੱਲ ਕੋਈ ਨਾ।
ਹਾਂ ਹੁਣ ਬੰਦੇ ਬਾਹਰ ਆਇਆ ਕਰਨੇ ਭੱਜ ਕੇ।
ਆਹੋ।
ਆਹ ਮੈਚ ਲੜੀ ਇਹ ਚ ਵੇਖਿਆ ਕਰਾਂਗੇ ਹੁਣ ਇੱਧਰ ਬਹਿ ਕੇ ਨਾ ਇੱਧਰ ਬਹਿ ਕੇ ਮੈਚ ਵੇਖਿਆ ਕਰਾਂਗੇ।
ਉਹ ਬਾਹਰ ਹੀ ਆਇਆ ਕਰੇ।
ਇਦਾਂ ਹੀ ਹੈ ਕਿ ਐਂ ਲੱਗਦਾ ਇਹ ਚੀਜ਼ ਨੇ ਬਾਹਰ ਹੀ ਆ ਜਾਣਾ ਹੁੰਦਾ ਹੈ।
ਹਾਂ ਲਾਉਣਾ ਇਹਨੇ ਜਦੋਂ ਮਰਜੀ ਆਵਾਜ਼ ਵੱਜ ਗਈ ਤੇ ਇੱਥੇ
ਧੋਨੀ ਨੇ ਗੋਦੀ ਜਾਣ ਕੇ ਮੈਂ ਕਰ ਲੈਣਾ ਛੱਕਾ ਹੈ?
ਇਹਦੇ ਇਹਦੇ ਆ
ਧੋਨੀ ਨੇ ਗੋਦੀ ਜਾਣ ਕੇ ਮੈਂ ਕਹਿਣਾ ਛੱਕਾ।
ਧੋਨੀ ਨੇ ਕਿਆ ਕਰਨਾ ਮੈਂ ਛੱਕਾ।
ਨਹੀਂ ਤੇ ਦੀਪੂ ਉਹ ਪਰਲੀ ਜਿਹੜੀ ਉਹ ਲਾ ਦੀ।
ਆਹੋ
ਆਹੋ ਸਾਰੀ ਲਾ।
ਤੇ ਉਹ ਲਾਉਣੀ ਨਹੀਂ ਨਾ ਨਾ ਨਾ। ਠੀਕ ਹੈ ਪਸੰਦ ਆ ਗਿਆ।
ਲਿਆ ਲੋ ਬਣਾਉਣਾ ਮੈਂ ਲਿਆ ਮਾਸੀ ਲਿਆ ਲੋ ਬਣਾਵਾਂ। ਸਮਾਈਲ ਤੇ ਕਰ ਮਾੜੀ ਲੋ ਬਣਾਈ ਗੁਰੂਆ।
ਆ ਮੇਰਾ ਆਪਣਾ।
ਹਰ ਗੁਣ ਵਲੋਗ ਬਣਾ।
ਨਹੀਂ। ਹੁਣ ਰੱਖਿਆ
ਆਹੋ ਹਾਂ ਸੋਹਣੀ ਆ।
ਤੇ ਇੱਕ ਪ੍ਰੈਸ ਦਿੱਤੀ ਹੋਵੇ
ਅੱਛਾ ਗਿਫਟ ਦੋ ਮਿਲੇ ਆ।
ਹੂੰ।
ਹੂੰ।
ਫਿਰ ਤਾਂ ਵਧੀਆ। ਚਲੋ ਕੱਪੜੇ ਪ੍ਰੈਸ ਕਰਿਆ ਕਰੋ।
ਉਹ ਤੇ ਮੇਰਾ ਵਾਕਫ ਵੀ ਕਹਿੰਦਾ ਚੱਲ ਯਾਰ ਗਿਫਟ
ਤੇ ਕਵੀ ਇਦਾਂ ਫੜ ਕੇ ਮੈਂ
ਆ ਕਿਹਨੇ
ਦੇਣਾ ਤੁਹਾਨੂੰ
ਵਿਖਾਈ ਮੜਿਆ ਤਾਂ ਕਰ ਦਿਓ।
ਖਿਲਾਰਤਾ
ਓਹੋ।
ਮੈਂ ਇਹਨਾਂ ਨੂੰ ਕਿਹਾ ਮੈਂ ਕੰਮ ਦੀਆਂ ਇਹੀ ਚੀਜ਼ਾਂ ਪ੍ਰੈਸ ਵੀ ਚਾਹੀਦੀ ਇੱਕ ਉਹ ਤੇ ਹਰਗੁਣ ਨੇ ਅੱਜ ਤਾਰ ਲਾ ਤੇ ਦੂਜੀ ਦੀ।
ਆਹੋ ਆਹੋ।
ਦੂਸਰੀ ਪ੍ਰੈਸ ਦੀ।
ਨਹੀਂ ਲਾਤੀ।
ਸਹੀ।
ਹਾਂ ਚੱਲ ਗਈ
ਉਹਨੇ ਖਿੱਚਦੇ ਸੀ ਕੀ ਕੀਤਾ ਸੀ ਇਹਨੇ?
ਆ ਬਿੱਲ ਸਾ ਆ ਜੱਸੀ ਆ ਪਹਿਲਾਂ ਬਾਬਾ ਜੀ ਦੀ
ਚੁੱਪ ਕਰ।
ਸੋਹਣੀ ਆ।
ਸਹੀ ਹੈ ਨਾ?
ਹਾਂ ਸੋਹਣੀ ਆ ਆਹੋ
ਪੇਟੀ ਦੇ ਦੋ। ਲਾਈਟ ਵੇਟ ਆ ਹਨਾ।
ਅਰੇ ਡੈਡੀ ਨੂੰ।
ਭਾਰੀ ਬੜੀ ਹੈ
ਚਾਕ ਨਾਲ ਸਲੇਟ ਨਾਲ ਆਰੇ ਲਾਇਆ ਜੇ ਇਹਨੂੰ ਤੇ ਏਬੀਸੀ ਵੀ ਨਹੀਂ ਲਿਖਣੀ ਆਉਂਦੀ। ਲਿਖ ਲੈ ਤੂੰ ਵੀ।
ਬੱਤੀ ਵਾਲੀ
ਬੱਤੀ ਵਾਲੀ ਆ ਕੇ ਇਹਨਾਂ ਆਲੂ ਉਲੂ ਜੇ ਕਰਨੇ ਹੁਣ ਆਪਣੇ ਗੰਡੇ ਗੁੰਡੇ ਕੱਟਣੇ ਹੁਣ ਉਹਦੇ ਆਤੇ।
ਜਦੋਂ ਪਿਆਜ਼ ਪਿਊਜ਼ ਕਰਨੇ ਆ ਨਾ ਪਿਆਜ਼ ਗ੍ਰਾਈਂਡ ਕਰਨੇ ਆ ਆਹ ਵਰਤਣਾ।
ਆ ਤਿੰਨ
ਭਰਾ ਨੇ 10 ਮਿੰਟ ਨਹੀਂ ਪੈਣ ਦਿੱਤੇ 10 ਮਿੰਟਾਂ 'ਚ ਆ ਗਿਆ ਵੇਖ ਲਓ। ਬੰਦੇ ਘੈਂਟ ਆ ਸਾਰੇ ਰੱਖੇ ਅਸੀਂ ਅਸੀਂ ਆਪਣੀ ਗੈਂਗ ਜਿਹੜੀ ਸਾਰੀ ਵਧੀਆ ਰੱਖੀ ਏ ਕਿ ਨਹੀਂ?
ਉਹਨੇ ਤੇ ਕਿਤੇ ਟੰਗ ਲਓ ਨਹੀਂ ਤੇ ਇਦਾਂ
ਹਾਂ
ਭਾਜੀ। ਲਾ ਦੇਣ ਲੱਗੇ।
ਇਹ ਆਉਣ ਦੋ ਉੱਪਰ ਆਉਣ ਦੋ ਹੋਰ ਉੱਪਰ ਆਉਣ ਦੋ। ਤੁਸੀਂ ਮੈਂ ਝਾਤੀ ਮਾਰ ਲੈਣਾ ਤੁਸੀਂ ਆਉਣ ਦੋ ਇਹ ਤੁਹਾਡੇ ਵਾਲੇ ਪਾਸੋਂ ਨਹੀਂ ਜੇ ਗਈ ਹੈਗੀ ਥੋੜੀ ਜਿਹੀ ਤਾਂ ਚੁੱਕ ਕੇ ਨਾ ਪਿੱਛੇ ਕਰਨਾ ਬਸ ਹੁਣ ਰੱਖ ਦੋ ਥੱਲੇ। ਛੱਡ ਦੋ ਹਾਂ ਓਕੇ ਓਕੇ ਓਕੇ।
ਹੋ ਗਈ ਓਕੇ? ਧੰਨ ਗੁਰੂ ਰਾਮ।
ਕੋਈ ਦਿੱਕਤ ਨਹੀਂ
ਉਹ ਢਿੱਲੀ ਨਹੀਂ ਘੁੰਮਣੀ ਮੈਂ ਪਹਿਲਾਂ ਕਿਹਾ ਸੀ ਨਹੀਂ ਘੁੰਮਣੀ ਵੇਖਿਆ ਉਹਨੇ ਘੁੰਮਣੀ ਦੇਖੋ
ਪੈਨ ਡਰਾਈਵ ਲੱਗ
ਇਹ
ਪਹਿਲਾਂ ਆਪਣੇ ਵਾਲੇ ਬੰਨੇ ਆਏ ਵਾਲੇ ਤੇ
ਹਮ, ਉਹਨੇ ਬਹਿਣ ਨਹੀਂ ਦੇਣਾ ਹੁਣ। ਨਹੀਂ ਬਹਿਣ ਦੇਣਾ ਉਹਨੇ ਉਹ ਥੱਲੇ ਲੱਗ ਗਈ ਆ ਉੱਪਰ ਉਹ ਮੂੰਹ ਹੀ ਨਹੀਂ ਵੜਦਾ ਪਿਆ ਵਿੱਚ।
ਨਹੀਂ ਮੈਂ ਲੈਣਾ ਕੋਈ ਗੱਲ ਨਹੀਂ ਕੋਈ ਨਾ ਕੋਈ ਨਾ। ਇਹ ਕੋਈ ਨਾ ਕੋਈ ਨਾ ਕੋਈ ਨਾ, ਇੱਕ ਮਿੰਟ ਫੋਨ
ਬਿੱਲਾ ਨਹੀਂ ਪਾਉਣੀ ਜਿੱਦਾਂ।
ਅੱਛਾ ਇਹਨੂੰ
ਹਾਂ
ਸੋਹਣ ਲੱਗੀ ਹਲੇ
ਇੱਕ ਮੈਂ ਕਿਹਾ ਇੱਧਰ ਲਵਾ ਦਈਏ ਵੀ ਉਹ ਛੋਟੇ ਵਾਲੀ ਜਿਹੜੀ ਆ ਮਗਰਲੇ ਕਮਰੇ 'ਚ। ਆ ਜਿਹੜੀ ਲੱਥੀ ਜਿਹੀ ਹੁਣ। ਸਤਿ ਸ਼੍ਰੀ ਅਕਾਲ ਭਾਜੀ ਕੀ ਹਾਲ ਜੇ? ਹੈ?
ਸਪੀਕਰ ਘੈਂਟ ਹੀ ਹੋਮ ਥੀਏਟਰ ਲਾਉਣੇ ਪੈਣੇ।
ਓਏ ਹੋਏ ਵਧੀਆ ਐਂਡ ਗੱਲਬਾਤ ਹੀ ਓਏ। ਹੈਂ, ਆਨੰਦ ਵੱਜ ਗਿਆ। ਮਾਮਾ ਕੋਈ ਲੈ ਬਈ।
ਤੁਹਾਡੀ ਚਾਹ ਢੋ ਤੇ ਪਈ ਸੀ।
ਇਹ ਵੀ ਨਹੀਂ
ਪੀਲੀ
ਅੱਛਾ
ਸਾਰਾ ਟੱਬਰ ਸਾਡਾ। ਲੈ ਵੀ ਲੱਗ ਗਈ ਐ ਐਲਸੀਡੀ ਤੇ ਦੂਜੀ ਉਧਰ ਵੀ ਲਗਾਤੀ ਮੈਂ ਦਿਖਾਉਣਾ ਤੁਹਾਨੂੰ ਉਧਰ ਵਾਲੀ। ਆਓ ਤੁਹਾਨੂੰ ਦਿਖਾਉਂਦੇ ਆ। ਚਲੋ ਉਹ ਦੂਜੀ ਦਿਖਾਓ ਨਾ ਮੈਨੂੰ ਕਿੱਥੇ ਲਾਈ ਆ। ਐਲਸੀਡੀ ਕਿੱਥੇ ਲਾਈ ਦੂਸਰੀ?
ਇਹ ਅੱਗੇ ਵਲੋਗ ਬਣਾਉਣ ਡਈ ਹਾਂ ਜੁੱਤੀ ਫੇਰ ਲਾ ਲਈ ਓ।
ਜੁੱਤੀ ਲਾ ਲੈਂਦੀ ਪਤਾ ਨਹੀਂ ਕਿੱਥੇ ਵਿਖਾ।
ਸੀਂਡ ਵਗਣ ਡਿਆ।
ਕਿੱਥੇ ਲਾਈ ਆ? ਕਿੱਥੇ ਆ? ਉਹ ਤੇਰੀ ਭਲੀ ਹੋ ਜੇ ਓਏ। ਮੈਨੂੰ ਪਤਾ ਨਹੀਂ ਲੱਗਿਆ। ਵਧੀਆ ਹੋ ਗਈ ਹਾਂ ਹਾਂ ਲੈ ਮਾਤਾ ਮੇਰੀ ਖੁਸ਼ ਹੋ ਗਈ।
ਚਲਦੀ ਚੀਜ਼ ਵਧੀਆ ਰਹਿੰਦੀ ਆ ਨਾ। ਚਲੋ ਸਾਰੇ ਟੱਬਰ
ਵਧਾਈਆਂ ਵੀ ਤੁਹਾਨੂੰ।
ਆਹੋ ਤੁਹਾਨੂੰ ਵਧਾਈਆਂ ਕਿ ਮੇਰੇ ਬਾਊ ਨੂੰ ਸੋਹਣੇ ਜੀ ਇਹਨੂੰ। ਰਾਜੇ ਨੂੰ
ਚਲੋ ਆ ਜਾਓ ਚਾਹ ਪੀਏ। ਆਹ ਵੀ ਲਾਈ ਉਧਰ।
ਅੱਛਾ ਚੱਲ ਗਈ
ਇੱਧਰ ਥੋੜੀ ਲਾਈ। ਹਾਂ ਚੱਲ ਗਈ। ਉਹ ਭਰਾਵਾ ਉਹ ਆਪਸ਼ਨ ਬੰਦ ਹੋਈ ਸੀ ਇੱਕ ਭਾਜੀ ਕਹਿੰਦੇ ਤਾਂ ਕਰਕੇ ਉਹ ਬੰਦ ਹੋ ਜਾਂਦਾ ਸੀ ਨੈਟ ਬੰਦ ਹੋ ਜਾਂਦਾ ਸੀ।
ਨੈਟ ਬੰਦ ਉਹ ਚਲਾਇਆ ਰੱਬ ਲੋ ਇੱਥੇ ਲਾ ਕੇ ਤੇ
ਨਹੀਂ ਚੱਲ ਗਿਆ ਨੈਟ ਵੀ
ਹਾਂ ਹਾਂ ਨੈਟ ਵੀ ਚੱਲ ਗਿਆ।
ਫਿਰ ਲਾਈ।
ਪਰ ਉਹ ਫਿਰ ਬੋਰਡ ਪਾਉਣਾ ਪੈਣਾ।
ਬੋਰਡ ਉਹ ਵੀ ਉੱਥੇ ਬਿਜਲੀ ਦੀ ਤਾਰ ਇੱਥੋਂ ਡੈਡੀ ਨੇ ਕੱਢ ਦੇਣੀ ਆ ਲੱਗ ਗਈ ਸੁੱਚ ਇੱਥੇ ਲਾ ਦੇਣਾ ਬਸ ਓਕੇ।